ਸੀਗੇ ਤੁਸੀਂ?
ਛੱਤ ਸੀਨੀ ਰਾਮਪੁਰ ਕਿੰਨੇ ਤੋਂ ਆ ਰਹੇ ਸੀ।
ਅੱਛਾ, ਤੇ ਕਿੰਨੇ ਕੁ ਬੱਚੇ ਸੀਗੇ ਉਹਦੇ 'ਚ ਗੱਡੀ 'ਚ?
ਅੱਠ ਦਸ ਬੱਚੇ ਸੀ।
ਅੱਛਾ, ਤੇ ਫਿਰ ਜਿਹੜਾ ਬੱਸ ਵਾਲਾ ਸੀਗਾ ਉਹਨੇ ਹੋਰਨ ਮਾਰਿਆ ਸੀ ਪਿੱਛੋਂ? ਕਿੱਥੋਂ ਆ ਰਹੀ ਸੀ ਬੱਸ? ਉਹ ਵੀ ਪਿੱਛੋਂ ਆ ਰਹੀ ਸੀ?
ਉਹ ਆ ਰਹੀ ਸੀ, ਇੱਕ ਵਾਰੀ ਉਹਨੇ ਹੋਰਨ ਮਾਰਿਆ ਸੀ, ਉਹ ਫਿਰ ਟੋਕ ਮਾਰ ਕੇ ਲੰਘ ਗਿਆ ਅੱਗੇ ਨੂੰ।
ਹੂੰ ਸਾਈਡ ਮਾਰੀ ਉਹਨੇ?
ਹਾਂਜੀ।
ਤੇ ਸੱਟ ਇਹ ਬੱਚੇ ਤੇ ਲੱਗੀ, ਭਰਾ ਤੁਹਾਡਾ ਇਹ?
ਨਹੀਂ, ਇਹ ਦੂਸਰੇ ਤਾਏ ਦਾ ਹੈ।
ਅੱਛਾ ਜੀ, ਠੀਕ।
ਤਾਂ ਹੀ ਫੋਨ ਗਿਰਿਆ ਉਹ, ਫੋਨ ਵੀ ਤਾਂ ਹੀ ਗਿਰਿਆ। ਹਾਂ, ਫੋਨ ਗਿਰਿਆ।
ਅਸੀਂ ਜਾ ਰਹੇ ਸੀ, ਉਹਨਾਂ ਨੇ ਟੋਕ ਮਾਰ।
ਇਹ ਵੀ ਗੈਲੇ ਦੀ ਗੈਲੇ ਦੀ। ਹਰਸ਼ਦੀਪ ਸਿੰਘ ਆ ਜੀ।
ਕੀ ਨਾਮ ਹੈ ਜੀ ਤੁਹਾਡਾ?
ਕਿਰਪਾਲ ਸਿੰਘ।
ਇਹ ਕਿਹੜੇ ਸਕੂਲ ਦੀ ਬੱਸ ਹੈ ਜੀ?
ਇਹ ਬਨੂੜ ਹੈ ਜੀ ਇੱਕ ਸਕੂਲ।
ਕੀ ਨਾਮ ਹੈ ਸਕੂਲ ਦਾ ਜੀ?
ਸਕੂਲ ਦਾ ਨਾਮ ਤਾਂ ਗੁ- ਗੁਰੂ ਕ੍ਰਿਸ਼ਨ ਲਿਖ ਲਓ, ਚਾਹੇ ਕੋਈ ਵੀ ਲਿਖ ਲਓ ਜੀ।
ਅੱਛਾ ਜੀ, ਕਿੰਨੇ ਬੱਚੇ ਸੀਗੇ ਬੱਸ ਦੇ ਵਿੱਚ?
ਬੱਚੇ ਦਾ ਅੱਠ ਅੱਠ ਆ ਦਸ ਬੱਚੇ ਤੇ ਜੀ।
ਅੱਛਾ, ਇਹ ਹੋਇਆ ਕਿਵੇਂ ਹੈ ਜੀ ਹਾਦਸਾ? ਤੁਸੀਂ ਚਲਾ ਰਹੇ ਸੀਗੇ ਬੱਸ?
ਹਾਦਸਾ ਮੈਂ ਹੀ ਚਲਾ ਰਿਹਾ ਦਾ। ਹਾਦਸਾ ਹੋਇਆ, ਉਹਨਾਂ ਮੇਰੇ ਤੇ ਸਾਈਡ ਲਿੱਤੀ, ਹੌਰਨ ਮਾਰ ਮਾਰ ਕੇ, ਪ੍ਰੈਸ਼ਰ ਹੌਰਨ ਮਾਰ ਕੇ ਡਬ- ਜ਼ਬਰਦਸਤੀ ਮੇਰੇ ਬਰਾਬਰ ਗੱਡੀ ਘਸੋਤੀ ਉਹਨਾਂ। ਔਰ ਗੱਡੀ ਉਹਦੀ ਮੇਰਾ ਖਿਆਲ ਮੈਂ ਅੱਸੀ ਦੀ ਸਪੀਡ 'ਚ ਆਉਣੀ ਆ ਜਿੱਥੇ ਤੱਕ ਸ਼ੱਕ।
ਹੂੰ ਅੱਛਾ, ਕੌਣ ਕੌਣ ਸੀਗੇ ਜੀ ਉਹ?
ਉਹ ਸਕੂਲ ਦੀ ਉਹ ਬੱਸ ਸੀ।
ਅੱਛਾ, ਸਕੂਲ ਬੱਸ ਸੀਗੀ।
ਹਾਂਜੀ।
ਉਹਦੇ ਵਿੱਚ ਵੀ ਬੱਚੇ ਬੱਚੇ ਬੈਠੇ?
ਉਹਦੇ ਵਿੱਚ ਵੀ ਬੱਚੇ ਦੇ ਬੱਚੇ ਉਹਨਾਂ ਉੱਥੇ ਤਾਰੇ ਆ ਕੋਣੇ ਤੇ।
ਅੱਛਾ ਜੀ।
ਉਸੀ ਸਤਾਬਗੜੇ ਮੈਂ ਤਾਰਨੇ ਤੇ ਫਿਰ ਮੈਂ ਅੱਗੇ ਜਾਣਾ ਤਾਂ ਬੁੱਢਾ ਸਾਹਿਬ ਤਾਰਨੇ ਤੇ ਫਿਰ ਮੈਂ ਭਬਾਤ ਜਾਣਾ ਤਾ।
ਠੀਕ ਹੈ। ਅੱਛਾ, ਤੁਸੀਂ ਇਹ ਕਿੱਧਰੋਂ ਆ ਰਹੇ ਸੀਗੇ ਜੀ?
ਮੇਰਾ ਰੂਟ ਮੈਂ ਇੱਧਰੋਂ ਆ ਰਿਹਾ, ਉਹ ਵੀ ਇੱਧਰੋਂ ਹੀ ਆ ਰਿਹਾ ਤਾ।
ਛੱਤ ਤੋਂ ਸ਼ਤਾਬਗੜ੍ਹ ਨੂੰ ਜਾ ਰਹੇ ਸੀ?
ਹਾਂਜੀ, ਸੱਤ ਤੋਂ ਸ਼ਤਾਬਗੜ੍ਹ ਨੂੰ ਜਾ ਰਿਹਾ।
ਉਹ ਵੀ ਉੱਧਰੋਂ ਹੀ ਆ ਰਹੇ ਸੀਗੇ?
ਉਹ ਵੀ ਇੱਧਰੋਂ ਹੀ ਆ ਰਿਹਾ ਤਾ। ਮੈਂ ਇੱਧਰੋਂ ਆਇਆ ਜੰਗਲ ਵਾਲੀ ਸਾਈਡ ਤੋਂ, ਉਹਨਾਂ ਰੋਡ ਤੇ ਆਇਆ ਗੱਡੀ ਮੋ- ਇੱਧਰ ਨੂੰ ਆਇਆ।
ਓਵਰਟੇਕ ਕੀਤਾ ਤੁਹਾਨੂੰ ਉਹਨੇ?
ਓਵਰਟੇਕ ਕਰਿਆ ਉਹਨਾਂ।
ਅੱਛਾ, ਤੇ ਸਾਈਡ ਮਾਰੀ ਉਹਨਾਂ ਨੇ?
ਸਾਈਡ ਮਾਰੀ, ਫਿਰ ਅੱਗੇ ਤੇ ਮੇਰੇ ਗ- ਅੱਗੇ ਗੱਡੀ ਕਰਤੀ।
ਹੂੰ
ਫਿਰ ਗੱਡੀ ਮੈਨੂੰ ਮੇਰੀ ਗੱਡੀ ਤਾਂ ਤੀਹ ਦੀ ਸਪੀਡ ਸੀ ਸਾਰੀ।
ਕੋਈ ਨੰਬਰ ਨੋਟ ਵਗੈਰਾ ਕੀਤਾ ਉਹਨਾਂ ਬੱਸ ਦਾ ਜੀ ਕਿਸੇ ਨੇ?
ਨੰਬਰ ਮੈਂ ਕਿੱਦਾਂ ਕਰਦਾ ਜੀ, ਮੇਰੇ ਤਾਂ ਹੁਣ ਫਿਰ ਉਹਦੇ ਵਿੱਚ ਪਤਾ ਹੀ ਨਹੀਂ ਲੱਗਿਆ ਹੈਗਾ ਬਈ ਇਹ ਗੱਡੀ ਵੀ ਥੱਲੇ ਕਿੱਦਾਂ ਚਲੇਗੀ।
ਹੂੰ ਠੀਕ ਹੈ।
हम तो ऐसे पिंड में राजू नाम से जानते हैं हमारे।
हम्म और कहाँ जा रहे हो तुम जिस टाइम ये बात हादसा हुआ है?
ये तो मैं अपना ये जुगी कंपाउंड है कंपनी का, इसमें गए थे। उस टाइम बस काफ़ी रफ्तार में था इधर से आगे से।
कौन से वाली बस?
ये आगे वाली भी इस रफ्तार में थे, ये भी थे, मगर मैं जब इसको खेती में टप के मैं साइड दिया हूँ।
हम्म हम्म
फिर ये बस जब इधर फेंका गया तो मैं वहाँ से भागते आया हूँ। इसमें सारे बच्चे को मैं निकालने लगा हूँ। दो बंदे इधर से आया, मैं उसको बात दिया, भाई इसको बच्चे को निकलवा इसमें से। फिर शायद तीन बंदे मिल करके मैं सारे बच्चे को बाहर कर लिया उसमें से।
कितने बच्चे थे इसमें?
उसमें लगभग लगभग बीस पच्चीस तीस बंदे थे उसमें, बच्चे बच्चे थे इसमें जी।
इसमें? ओके, वो तो कह रहे हैं आठ सात आठ बच्चे थे।
नहीं जी, काफ़ी बच्चे थे जो निकाले उस टाइम में जी।
हम्म किसी को चोट तो नहीं लगी बच्चे को?
नहीं, चोट ज़्यादा नहीं लगा था, एक बच्चा काफ़ी रो रहा था उसमें जी सर।
अच्छा, डरा हुआ था, चोट तो नहीं लगी?
वो बच्चा छोटा नहीं, चोट नहीं लगा था, वो रो रहा था, घबराहट से रो रहा था जो छोटा बच्चा था वो।
कितनी उम्र होगी उसकी?
उसका उम्र मान लीजिए लगभग हमको लगता है सात आठ साल के करीब में होगा।
हाँ जी।
ਕੋਈ ਕਿਸੇ ਬੱਚੇ ਨੂੰ ਕੋਈ ਸੱਟ ਪੇਟ ਤਾਂ ਨਹੀਂ ਲੱਗੀ ਜੀ?
ਸਾਨੂੰ ਅੱਜ ਇੱਕ ਇਤਲਾਹ ਮਿਲੀ ਸੀ ਇੱਥੇ ਜਿਹੜੀ ਛੱਤ ਤੋਂ ਸ਼ਤਾਬਗੜ੍ਹ ਰੋਡ ਤੇ ਇੱਕ ਬੱਸ ਪਲਟੀ ਹੈ, ਸਕੂਲ ਬੱਸ ਹੈ। ਇੱਥੇ ਅਸੀਂ ਮੌਕੇ ਤੇ ਪਹੁੰਚੇ ਹਾਂ। ਬਾਕੀ ਅਸੀਂ ਸਾਰਾ ਮੌਕਾ ਦੇਖ ਲਿਆ, ਪੜਤਾਲ ਕਰ ਲਈ ਹੈ ਵੀ ਜੋ ਬੱਚੇ ਸੀਗੇ, ਸੱਤ ਅੱਠ ਬੱਚੇ ਸੀਗੇ ਤੇ ਕਿਸੇ ਦੇ ਕੋਈ ਸੱਟ ਨਹੀਂ ਲੱਗੀ, ਸਾਰੇ ਬੱਚਿਆਂ ਦਾ ਬਚਾਅ ਹੈ।
ਜਿਹੜਾ ਡਰਾਈਵਰ ਸੀਗਾ ਉਹ ਫੜ ਲਿਆ ਜੀ, ਮੌ- ਮੌਜੂਦ ਹੈ ਇੱਥੇ, ਭੱਜਿਆ ਤਾਂ ਨਹੀਂ?
ਉਹ ਜਿਹੜਾ ਦੂਸਰਾ ਡਰਾਈਵਰ ਹੈਗਾ, ਜਿਹੜਾ ਦੂਸਰੇ ਸਕੂਲ ਦੀ ਕੀ ਬੱਸ ਸੀਗੀ ਉਹ ਜਿਹੜਾ ਸਾਈਡ ਦੱਬ ਗਿਆ ਸੀ ਇਹਨੂੰ।
ਜੀ,
ਠੀਕ ਹੈ ਜੀ, ਉਹਦੇ ਬਾਰੇ ਅਸੀਂ ਪੜਤਾਲ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਹੋਈ ਉਹ ਕਰਾਂਗੇ ਜੀ। ਬੱਚੇ ਅਸੀਂ ਘਰ ਭੇਜ ਦਿੱਤੇ ਨੇ ਸਾਰੇ। ਠੀਕ ਹਾਂਜੀ, ਬੱਚੇ ਸਾਰੇ ਠੀਕ ਹੈ, ਉਹ ਘਰ ਭੇਜ ਦਿੱਤੇ।
ਸਾਰੇ ਠੀਕ ਨੇ ਜੀ ਬੱਚੇ?